ਨਾਭੇ ਦੇ ਵਿੱਚ ਘੋੜਿਆਂ ਦਾ ਮੇਲਾ ਚੱਲ ਰਿਹਾ ਹੈ ਤੇ ਇਸ ਮੇਲੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਘੋੜੇ ਦਰਸ਼ਕਾਂ ਨੂੰ ਦਿਖਾਉਣ ਦੇ ਲਈ ਇੱਥੇ ਸ਼ੋਅ ਜਿਹੜੇ ਕਰਨ ਦੇ ਲਈ ਲਿਆਂਦੇ ਗਏ ਨੇ। ਉਹਨਾਂ ਦੇ ਵਿੱਚੋਂ ਇੱਕ ਹੋਰ ਘੋੜਾ ਜੋ ਇੱਥੇ ਮੌਜੂਦ ਹੈ, ਉਹਨਾਂ ਦੇ ਮਾਲਕ ਸਾਡੇ ਨਾਲ ਗੱਲਬਾਤ ਕਰਨਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਕੀ ਨਾਮ ਹੈ ਜੀ ਘੋੜੇ ਦਾ, ਤੁਸੀਂ ਕਿੱਥੋਂ ਲੈ ਕੇ ਆਏ ਹੋ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਘੋੜੇ ਸਾਂਭਦਿਆਂ, ਘੋੜਿਆਂ ਨੂੰ ਪਾਲਦੇ?
ਮੇਰਾ ਨਾਮ ਵੀਰੇ ਨਰਿੰਦਰ ਸਿੰਘ ਹੈ ਜੀ ਤੇ ਆਪਣਾ ਪਿੰਡ ਅਗੇਤਾ ਜੀ।
ਅੱਛਾ।
ਆਪਾਂ ਵੈਸੇ ਨਾਭੇ ਦੇ ਨੇੜੇ ਹੀ ਪੈਂਦਾ, ਛੇ ਸੱਤ ਕਿਲੋਮੀਟਰ ਆ, ਤੇ ਪਟਿਆਲਾ ਜ਼ਿਲ੍ਹਾ ਜੀ।
ਹੂੰ।
ਤੇ ਇਹਦਾ ਘੋੜੇ ਦਾ ਨਾਮ ਹੈ ਜੀ ਆਸ਼ਾ ਮੰਗਲ। ਇਹ ਆਪਣੀ ਪੰਜਾਬ ਦੀ ਲਾਈਨ ਕਹਿ ਦਿੰਦੇ ਜਿਹੜੀ ਆਪਣੇ ਗੁਰੂ ਸਾਹਿਬ ਦੇ ਟਾਈਮ ਤੋਂ ਚੱਲਦੀ ਆ ਰਹੀ ਹੈ ਜੀ, ਨੀਲੇ ਘੋੜੇ। ਇਹ ਨੀਲਾ ਘੋੜਾ ਜੀ ਮੱਜੂਕੇ ਲਾਈਨ ਦਾ, ਤੇ ਮੱਜੂਕੇ ਵਾਲੇ ਵੱਡੇ ਘੋੜੇ ਦਾ ਪੋਤਾ, ਜਿੱਥੋਂ ਮੱਜੂਕੇ ਲਾਈਨ ਸ਼ੁਰੂ ਹੋਈ ਹੈ ਜੀ।
ਅੱਛਾ। ਅੱਛਾ। ਹੂੰ।
ਮੱਜੂਕੇ ਪਿੰਡ ਸੀ ਜਿੱਥੇ ਬਾਪੂ ਜੋਰਾ ਜੀ ਨੇ ਘੋੜੇ ਰੱਖੇ ਸੀ ਮੱਜੂਕੇ ਵਾਲੇ, ਉੱਥੋਂ ਲਾਈਨ ਚੱਲੀ ਹੈ ਜੀ ਇਹ।
ਠੀਕ ਹੈ।
ਹਾਂਜੀ, ਤੇ ਉਹਦਾ ਪੋਤਾ ਹੈ, ਹੀਰੇ ਘੋੜੇ ਦਾ ਬੱਚਾ ਜੀ।
ਅੱਛਾ, ਤੇ ਇਹ ਘੋੜਿਆਂ ਨੂੰ ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ ਰੱਖਿਆ?
ਹਾਂਜੀ, ਇਹਨੂੰ ਆਪਣੇ ਲਵੇ ਹੋ ਗਿਆ ਡੇਢ ਸਾਲ ਜੀ ਘੋੜੇ ਨੂੰ। ਘੋੜੇ ਆਪਣੇ ਲਵੇ ਹੋਰ ਵੀ ਕਾਫੀ ਨੇ, ਆਹ ਨਾਲ ਵੀ ਆਪਣੇ ਘੋੜੇ ਖੜੇ ਨੇ ਜੀ।
ਹੂੰ।
ਤੇ ਇਹਨੂੰ ਆਪਣੇ ਕੋਲ ਆਏ ਨੂੰ ਡੇਢ ਸਾਲ ਹੋ ਗਏ। ਇਹ ਪਹਿਲਾਂ ਆਪਣੇ ਹੁਣ ਐਸ ਐਸ ਪੀ ਬਣ ਗਏ ਜੀ ਤੇਜਿੰਦਰ ਤੇਜੀ ਜੀ, ਬਹਾਦਰਗੜ੍ਹ ਡਿਊਟੀ ਆ, ਉਹਨਾਂ ਕੋਲ ਵੀ ਰਿਹਾ ਜੀ ਇਹ ਜਦੋਂ ਦੋ ਦੰਦ ਸੀ ਵਛੇਰਾ।
ਅੱਛਾ। ਹੂੰ।
ਤੇ ਹੀਰੋ ਝਾੜਾਂ ਜਿੱਥੇ ਐਡਮ ਘੋੜਾ ਹੁੰਦਾ ਸੀ ਡੇਰੇ 'ਚ ਬਾਬਾ ਜੀ ਕੋਲੇ, ਉੱਥੇ ਵੀ ਰਿਹਾ ਜੀ ਘੋੜਾ ਇਹ।
ਹੂੰ। ਅੱਛਾ।
ਤੇ ਹੁਣ ਆਪਣੇ ਕੋਲੇ ਆ ਜੀ ਫਿਲਹਾਲ।
ਕਿੰਨਾ ਕੁ ਖਰਚਾ ਆ ਜਾਂਦਾ, ਕਿੰਨਾ ਕੁ ਪੈਸਾ ਲੱਗਦਾ ਘੋੜਿਆਂ ਨੂੰ ਰੱਖਣ ਤੇ?
ਖਰਚਾ ਤਾਂ ਜੀ ਜੇ ਆਪਾਂ ਦੇਖੀਏ, ਜੇ ਖਰਚਾ ਆਪਾਂ ਗਿਣਨ ਲੱਗ ਜਾਈਏ ਫਿਰ ਤਾਂ ਬੰਦਾ ਰੱਖ ਨਹੀਂ ਸਕਦਾ ਜੀ, ਹਨਾ।
ਅੱਛਾ।
ਇਹ ਸ਼ੌਂਕ ਦੀ ਸ਼ੌਂਕ ਵਾਲੀ ਚੀਜ਼ ਹੈ, ਜਿਹੜੇ ਬੰਦੇ ਨੂੰ ਸ਼ੌਂਕ ਆ ਉਹਨੂੰ ਕੋਈ ਖਰਚਾ ਵੀ ਨਹੀਂ ਲੱਗਦਾ। ਜੇ ਆਪਾਂ ਦੇਖੀਏ ਕੋਈ ਬਾਹਲਾ ਨਜਾਇਜ਼ ਖਰਚਾ ਵੀ ਨਹੀਂ ਹੈਗਾ।
ਹੂੰ।
ਜੇ ਆਪਾਂ ਦੇਖੀਏ ਜਿਹੜਾ ਬੰਦਾ ਰੋਜ਼ ਕੋਈ ਨਸ਼ਾ ਪੱਤਾ ਕਰਦਾ ਜਾਂ ਦਾਰੂ ਪੱਤਾ ਕਰਦਾ, ਉਹਦੇ ਨਾਲੋਂ ਤਾਂ ਘੱਟ ਹੀ ਹੈ ਜੀ।
ਅੱਛਾ।
ਨਾਲੇ ਆਪਣਾ ਸਹੀ ਪਾਸੇ ਸ਼ੌਂਕ 'ਚ ਲੱਗੇ ਹੋਏ ਆ, ਕਿਤੇ ਇੱਧਰ ਉੱਧਰ ਕਿਸੇ ਦੇ ਬੰਦੇ ਦਾ ਨਸ਼ੇ ਪੱਤੇ 'ਚ ਧਿਆਨ ਨਹੀਂ ਜਾਂਦਾ।
ਹੂੰ। ਹੂੰ।
ਕੋਈ ਐਡਾ ਖਾਸ ਖਰਚਾ ਨਹੀਂ ਹੈਗਾ ਜੀ। ਜੇ ਇਹਨਾਂ ਨੂੰ ਸਿੰਪਲ ਖੁਰਾਕ ਪਾਣੀ ਹਰਾ ਚਾਰਾ ਆਪਾਂ ਸਾਫ਼ ਸੁਥਰਾ ਪਾਉਂਦੇ ਰਹੀਏ ਤਾਂ ਕੋਈ ਜ਼ਿਆਦਾ ਨਜਾਇਜ਼ ਖਰਚਾ ਨਹੀਂ।
ਕੋਈ ਸਪੈਸ਼ਲ ਖੁਰਾਕ ਵੀ ਹੁੰਦੀ ਹੈ ਘੋੜਿਆਂ ਨੂੰ?
ਸਪੈਸ਼ਲ ਖੁਰਾਕ ਤਾਂ ਜੀ ਆਹੀ ਹੈ ਜੀ, ਬਸ ਆਪਣੇ ਛੋਲੇ ਹੋ ਗਏ ਜੀ, ਜੌਂ ਹੋ ਗਏ, ਜਵੀ ਹੋ ਗਈ, ਚੋਕਰ ਹੋ ਗਿਆ ਘੋੜਿਆਂ ਦਾ।
ਹੂੰ।
ਉਹ ਆਪਣੇ ਤੇ ਡਿਪੈਂਡ ਆਪਾਂ ਕਿਸ ਹਿਸਾਬ ਨਾਲ ਪਾ ਸਕਦੇ ਹਾਂ।
ਅੱਛਾ, ਕੋਈ ਬਿਮਾਰੀ ਬਮੂਰੀ ਦਾ ਖਤਰਾ ਇਹਨਾਂ ਨੂੰ ਹੁੰਦਾ ਹੈ, ਬਿਮਾਰ ਹੋਣ?
ਹਾਂਜੀ, ਵੈਸੇ ਜ਼ਿਆਦਾਤਰ ਤਾਂ ਨਹੀਂ ਕੋਈ ਬਿਮਾਰੀ ਆਉਂਦੀ ਜੀ ਇਹਨਾਂ ਨੂੰ, ਜ਼ਿਆਦਾਤਰ ਇਹਨਾਂ ਨੂੰ ਬੰਨ ਦੀ ਸ਼ਿਕਾਇਤ ਆਉਂਦੀ ਹੁੰਦੀ ਆ। ਉਹ ਜੇ ਆਪਾਂ ਖਾਣ ਪੀਣ ਸਹੀ ਰੱਖੀਏ ਜਾਂ ਟਾਈਮ ਸਿਰ ਮਸਾਲਾ ਵਗੈਰਾ ਦਿੰਦੇ ਰਹੀਏ ਤਾਂ ਕੋਈ ਦਿੱਕਤ ਨਹੀਂ ਆਉਂਦੀ ਇਹੋ ਜੀ।
ਅੱਛਾ।
ਹਾਂਜੀ, ਵੈਸੇ ਕੋਈ ਕੋਈ ਜ਼ਿਆਦਾ ਭਿਆਨਕ ਬਿਮਾਰੀ ਨਹੀਂ ਇਹਨਾਂ ਨੂੰ ਹੁੰਦੀ ਜ਼ਿਆਦਾਤਰ।
ਹੂੰ।
ਹਾਂਜੀ
ਪਹਿਲਾਂ ਵਿੱਚ ਦੀ ਘੋੜਿਆਂ ਦੇ ਮੇਲੇ ਜਿਹੜੇ ਬੰਦ ਕਰਨ ਦੀ ਵੀ ਗੱਲ ਚੱਲੀ ਸੀ, ਉਹ ਚੀਜ਼ ਦਾ ਤੁਹਾਡੇ ਤੇ ਘੋੜਾ ਪਾਲਕਾਂ ਤੇ ਕੋਈ ਅਸਰ ਕਿੰਨਾ ਕੁ ਜ਼ਿਆਦਾ ਹੁੰਦਾ?
ਹਾਂਜੀ, ਉਹਦਾ ਬਹੁਤ ਅਸਰ ਪਿਆ ਸੀ ਜੋ ਚੀਜ਼ ਦਾ। ਪਿਛਲੇ ਸਾਲ ਮੰਡੀਆਂ ਵੀ ਨਹੀਂ ਲੱਗੀਆਂ, ਕਿਉਂਕਿ ਮੰਡੀਆਂ ਦੇ ਸਿਰ 'ਤੇ ਬਹੁਤ ਬੰਦਿਆਂ ਦਾ ਰੁਜ਼ਗਾਰ ਜੁੜਿਆ ਹੁੰਦਾ। ਬਹੁਤ ਵਪਾਰੀ ਬੰਦੇ ਨੇ ਜਿਨ੍ਹਾਂ ਦਾ ਰੁਜ਼ਗਾਰ ਇਕੱਲੇ ਘੋੜਿਆਂ ਦੇ ਸਿਰ 'ਤੇ ਆ।
ਹੂੰ।
ਉਹ ਜੇ ਆਪਣੇ ਕਿ ਕਈ ਬੱਚਿਆਂ ਦੇ ਬੰਦਿਆਂ ਦੇ ਘਰੇ ਬੱਚੇ ਹੋ ਗਏ ਜਿਵੇਂ ਘੋੜੀਆਂ ਦੇ, ਉਹਨਾਂ ਨੇ ਸੇਲ ਵੀ ਮੇਲਿਆਂ 'ਚ ਕਰਨੇ ਨੇ ਜੀ ਆ ਕੇ।
ਹੂੰ।
ਹੁਣ ਤਾਂ ਸੋਸ਼ਲ ਮੀਡੀਆ ਦਾ ਟਾਈਮ ਉਹ ਆ ਗਿਆ, ਘਰੋਂ ਵੀ ਹੋ ਜਾਂਦੇ ਨੇ ਜ਼ਿਆਦਾਤਰ।
ਆਨਲਾਈਨ ਚੱਲ ਪਿਆ।
ਲੇਕਿਨ ਮੰਡੀਆਂ ਦਾ ਬਹੁਤ ਫਾਇਦਾ ਜੀ, ਨਵੇਂ ਬੰਦਿਆਂ ਨੂੰ ਸ਼ੌਂਕ ਵੱਧਦਾ, ਬੰਦਾ ਘੁੰਮ ਫਿਰ ਕੇ ਮੇਲਾ ਦੇਖਦਾ ਤੁਰ ਫਿਰ ਕੇ ਜੀ, ਹਨਾ।
ਹੂੰ।
ਉਹ ਚੀਜ਼ ਦਾ ਅਸਰ ਬਹੁਤ ਪਿਆ। ਵੈਸੇ ਉਹ ਬਿਮਾਰੀ ਆਪਣੇ ਹੈ ਨਹੀਂ ਸੀ ਉਰੇ ਜ਼ਿਆਦਾਤਰ, ਇੱਕ ਦੋ ਘੋੜੇ ਜ਼ਰੂਰ ਪੋਜ਼ੀਟਿਵ ਪਾਏ ਗਏ ਸੀ, ਪਰ ਬਾਅਦ ਵਿੱਚ ਜਦੋਂ ਉਹਨਾਂ ਨੇ ਰਿਸਰਚ ਕੀਤੀ ਉਹਦੇ 'ਚ ਕੋਈ ਜ਼ਿਆਦਾ ਬਿਮਾਰੀ ਹੈ ਨਹੀਂ ਸੀ।
ਹੂੰ। ਹੂੰ।
ਤੁਸੀਂ ਕੀ ਦੇਖਿਆ, ਘੋੜਿਆਂ ਦਾ ਸ਼ੌਕ ਲੋਕਾਂ 'ਚ ਵੱਧ ਰਿਹਾ ਹੈ ਕਿ ਘਟ ਰਿਹਾ?
ਬਹੁਤ ਵੱਧ ਰਿਹਾ ਜੀ। ਮੈਂ ਖੁਦ ਆਪਣੀ ਜੌਬ ਛੱਡ ਕੇ ਚੌਵੀ ਘੰਟੇ ਘੋੜਿਆਂ 'ਚ ਹੀ ਹਾਂ ਜੀ। ਪਹਿਲਾਂ ਮੈਂ ਐਕਸਿਸ ਬੈਂਕ 'ਚ ਵੀ ਜੌਬ ਕੀਤੀ ਹੈ, ਸਟਾਕ ਮਾਰਕੀਟ ਕੰਪਨੀ 'ਚ ਵੀ ਜੌਬ ਕੀਤੀ ਹੈ ਜੀ।
ਅੱਛਾ। ਅੱਛਾ।
ਮੈਂ ਖੁਦ ਬੀਐਸਸੀ ਨਾਨ ਮੈਡੀਕਲ ਹਾਂ ਜੀ। ਹਾਂਜੀ ਹਾਂ ਵੀ।
ਤੁਸੀਂ ਨੌਕਰੀ ਛੱਡ ਕੇ ਇਹ ਚੁਣਿਆ, ਉਹ 'ਚ ਫਾਇਦਾ ਸੀ ਕਿ ਇਹ 'ਚ ਫਾਇਦਾ?
ਬਸ ਇਹ ਇੱਧਰ ਸ਼ੌਂਕ ਹੈ ਜੀ, ਸ਼ੌਂਕ ਦੇ ਨਾਲ ਨਾਲ ਹੁਣ ਅੱਗੇ ਥੋੜ੍ਹਾ ਜਿਹਾ ਬਿਜ਼ਨਸ ਵੀ ਬਣ ਗਿਆ। ਨਾਲ ਨਾਲ ਸ਼ੌਂਕ ਵੀ ਹੈ, ਨਾਲ ਨਾਲ ਬਿਜ਼ਨਸ ਵੀ ਹੈ, ਵਿੱਚ ਸੇਲ ਪਰਚੇਜ਼ ਵੀ ਕਰਦੇ ਹਾਂ ਜਿਹੜੇ ਆਪਣੇ ਘੋੜੇ।
ਉਹ ਫੈਸਲਾ ਤੁਹਾਡਾ ਜਿਹੜਾ ਨੌਕਰੀ ਛੱਡਣ ਦਾ ਸੀ, ਹੁਣ ਸਹੀ ਲੱਗਦਾ?
ਪੂਰਾ ਸਹੀ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਨੌਕਰੀ ਛੱਡਿਆ?
ਮੈਨੂੰ ਹੋ ਗਏ ਜੀ ਘੱਟੋ ਘੱਟ ਤਿੰਨ ਸਾਲ ਹੋ ਗਏ ਹੋਣਗੇ ਜੀ।
ਅੱਛਾ।
ਹਾਂਜੀ ਹਾਂਜੀ।
ਜਿੰਨਾ ਉਧਰ ਕਮਾਉਂਦੇ ਸੀ ਉਦੋਂ ਵੱਧ ਕਮਾਉਣ ਲੱਗ ਗਏ?
ਵੱਧ ਜੀ ਵੱਧ। ਹਾਂਜੀ ਹਾਂ। ਬਾਕੀ ਜਿਹੜੀ ਉੱਥੇ ਕਮਾ ਕੇ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ ਜੀ, ਇਹਨਾਂ 'ਚ ਰਹਿ ਕੇ ਚੌਵੀ ਘੰਟੇ ਉਹ ਚੀਜ਼ ਮਿਲਦੀ।
ਇਹ ਸ਼ੌਂਕ ਦੇ ਨਾਲ ਨਾਲ ਕਿੱਤਾ ਵੀ ਬਣ ਗਿਆ।
ਹਾਂਜੀ ਹਾਂਜੀ, ਕਿੱਤਾ ਵੀ ਬਣ, ਜਿਹੜੇ ਬੰਦੇ ਨੂੰ ਸ਼ੌਂਕ ਹੈ ਜੀ ਉਹਦਾ ਕਿੱਤਾ ਵੀ ਬਣ ਜਾਂਦਾ ਹੈ, ਉਹਨੂੰ ਕਿੱਤੇ 'ਚ ਵੀ ਫਾਇਦਾ।
ਉਧਰ ਮਜਬੂਰੀ ਸੀ। ਹੂੰ
ਜਿਹੜੇ ਬੰਦੇ ਨੂੰ ਸ਼ੌਂਕ ਨਹੀਂ ਹੈਗਾ ਉਹਦੇ ਵਾਸਤੇ ਇਹਦੇ 'ਚ ਕੋਈ ਬੈਨੀਫਿਟ ਵੀ ਨਹੀਂ ਹੈਗਾ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਮਤਲਬ ਤੁਸੀਂ ਸੰਤੁਸ਼ਟ ਹੋ ਹੁਣ ਆਪਣੇ ਕੰਮ ਤੋਂ?
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਧੰਨਵਾਦ ਬਾਈ ਜੀ। ਤਾਂ ਇਹ ਸਨ ਬਾਈ ਜੀ ਨਰਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੇ ਤਿੰਨ ਸਾਲ ਪਹਿਲਾਂ ਨੌਕਰੀ ਛੱਡ ਕੇ ਬੈਂਕ ਦੀ ਇਹ ਕੰਮ ਸ਼ੁਰੂ ਕੀਤਾ ਘੋੜਿਆਂ ਦਾ। ਉਹਨਾਂ ਦਾ ਸ਼ੌਂਕ ਸੀ, ਹੁਣ ਉਹ ਕਿੱਤੇ ਦੇ ਰੂਪ ਵਿੱਚ ਇੱਕ ਸਫਲ ਜਿਹੜੇ ਹੈ ਘੋੜਾ ਪਾਲਕ ਬਣ ਗਏ ਨੇ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਲੋਕਾਂ ਨੂੰ ਜਿਹੜਾ ਮੋਟੀਵੇਟ ਕੀਤਾ ਹੈ ਘੋੜੇ ਰੱਖਣ ਦੇ ਲਈ। ਤਾਂ ਹੋਰ ਇਸ ਤਰ੍ਹਾਂ ਦੀਆਂ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।